ਬੜਾ ਜ਼ਿਆਦਾ ਫਰਕ ਆ, ਅੱਧੋ ਅੱਧ ਦਾ ਫਰਕ ਆ।
ਇਤਰਾਜ਼ ਨਹੀਂ ਕਰਦੇ ਤੁਹਾਡੇ ਤੇ?
ਕਿਉਂਕਿ ਇਹ 1 ਲੀਟਰ ਪੈਂਦਾ ਹੈਗਾ ਬਾਈ ਪੂਰਾ 6 ਕਿੱਲਿਆਂ ਤੇ ਪੈਂਦਾ ਹੈਗਾ।
ਹਾਂਜੀ, ਸਤਿ ਸ੍ਰੀ ਅਕਾਲ ਮਿੱਤਰੋ। ਮਿੱਤਰੋ, ਅੱਜ ਆਪਾਂ ਨਾ ਸੰਗਰੂਰ ਸ਼ਹਿਰ ਦੇ ਵਿੱਚ ਖੜੇ ਆ ਖਾਲਸਾ ਪੈਸਟੀਸਾਈਡ ਤੇ। ਜਿਹੜਾ ਭਾਈ ਇਹ ਪੈਸਟੀਸਾਈਡ ਸੈਂਟਰ ਆ ਨਾ, ਇਹ ਜਦੋਂ ਆਪਾਂ ਪੁਲਿਸ ਲਾਈਨ ਆ, ਵੱਡ ਰੁੱਖਾਂ ਵਾਲੇ ਪੁਲ ਤੋਂ ਥੱਲੇ ਸੰਗਰੂਰ ਕੰਨੀ ਨੂੰ ਜਾਂਦੇ ਆ, ਉੱਥੇ ਹੈ ਬਾਈ ਹਰਵਿੰਦਰ ਦਾ ਤੇ ਕੁਲਵਿੰਦਰ ਦਾ ਪੈਸਟੀਸਾਈਡ ਸੈਂਟਰ। ਜੁੜੇ ਰਹੋ ਵੀਡੀਓ ਨਾਲ, ਆਈ ਤੁਹਾਡੀ ਗੱਲਬਾਤ ਆਪਾਂ ਕਰਾਉਣੇ ਆ। ਬਾਈ ਜੀ ਸਤਿ ਸ੍ਰੀ ਅਕਾਲ ਪਹਿਲਾਂ ਤਾਂ ਸਾਰਿਆਂ ਨੂੰ। ਤੇ ਸਭ ਤੋਂ ਵੱਡੀ ਗੱਲ ਬਈ ਮੈਂ ਤੁਹਾਨੂੰ ਇਹ ਗੱਲ ਦੱਸਦਾ ਵੀ ਪੰਜਾਬ ਦੀ ਜਿਹੜੀ ਪਹਿਲੀ ਕੁੜੀ ਹੋਈ ਆ ਜਿਹਨੇ ਕਿਸਾਨੀ ਸੰਘਰਸ਼ 'ਚ ਬਹੁਤ ਵੱਡਾ ਸਹਿਯੋਗ ਦਿੱਤਾ, ਅੱਜ Ramandeep kaur markhai, ਉਹ ਵੀ ਇੱਥੇ ਆਏ ਆ ਬਾਈ। ਸਭ ਤੋਂ ਪਹਿਲਾਂ ਹੀ ਸਤਿ ਸ਼੍ਰੀ ਅਕਾਲ ਤੁਹਾਨੂੰ ਵੀ ਦੂਰੀ, ਤੇ ਬਾਈ ਹਰਵਿੰਦਰ ਤੁਹਾਨੂੰ ਵੀ ਸਤਿ ਸ਼੍ਰੀ ਅਕਾਲ। ਤੇ ਬਾਈ ਬਾਕੀ ਜਿਹੜੀ ਜਾਣਕਾਰੀ ਹੈ ਨਾ ਉਹ ਸਪਰੇਅ ਦੀ ਆਪਾਂ ਬਾਈ ਤੋਂ ਲੈਨੇ ਆ। ਹਾਂ, ਇੱਕ ਗੱਲ ਦੱਸਦੇ ਆ ਬਈ ਬਾਈਆਂ ਦਾ ਕੰਮ ਆ ਜਿਹੜਾ ਉਹ ਨਗਦ ਕੈਸ਼ ਤੇ ਆ, ਇਹਨੂੰ ਕੈਸ਼ ਕਾਊਂਟਰ ਕਹਿੰਦੇ ਆ। ਹਾਂ, ਇੱਕ ਗੱਲ ਆ ਬਾਈ, ਤੁਹਾਡਾ ਫਾਇਦਾ ਬਹੁਤ ਹੋਊਗਾ। ਜਿਹੜੀ ਚੀਜ਼ ਤੇ 20,000 ਦੀ ਸਪਰੇਅ ਲੈਣੀ ਆਪਾਂ ਇੱਕ ਵਾਰ ਦੀ, ਉਹ ਹੋ ਸਕਦਾ ਵੀ ਇੱਥੇ ਆਪਾਂ ਨੂੰ 13-14 ਹਜ਼ਾਰ ਦੀ ਮਿਲ ਜੇ, 6-7 ਹਜ਼ਾਰ ਰੁਪਈਆ ਵੱਟ ਤੇ ਪਿਆ ਬਚਤ 'ਚ। ਕਈ ਭਰਾਵਾਂ ਨੇ ਆਪਾਂ ਵੀਡੀਓ ਇੱਕ ਪਾਈ ਸੀਗੀ, ਉਹ ਤੇ ਨਾ ਕਮੈਂਟ ਕਰੇ ਅਗੇ ਯਾਰ ਡੀਏਪੀ ਤੇ ਯੂਰੀਆ ਨਹੀਂ ਦਿੰਦੇ। ਬਾਈ ਇਹੋ ਜਿਹੀ ਗੱਲ ਕੋਈ ਨਹੀਂ, ਅਗਲੇ ਡੀਏਪੀ ਯੂਰੀਆ ਦਿੰਦੇ ਆ, ਪਰ ਹਾਂ ਗੱਲ ਇੱਕ ਆ ਬਾਈ, ਐਡਵਾਂਸ ਪੇਮੈਂਟ ਲੈਂਦੇ ਆ। ਆਪਣੇ ਜਿਹੜਾ ਪਿੰਡਾਂ 'ਚ ਸਰਕਲ ਚੱਲਦਾ, ਆਪਾਂ ਚੀਜ਼ ਮਹਿੰਗੀ ਲੈ ਲੈਣੀ ਆ ਪਰ ਆਪਾਂ ਲੈਣੀ ਉਧਾਰ ਆ, ਉਹ ਚੀਜ਼ ਆਪਾਂ ਨੂੰ ਕਿਤੇ ਨਾ ਕਿਤੇ ਛੱਡਣੀ ਪਊਗੀ। ਬਾਕੀ ਜਿਹੜੀ ਬਈ ਗੱਲਬਾਤ ਆਪਾਂ ਖਾਲਸਾ ਜੀ ਨਾਲ ਕਰਾਉਣੇ ਆ, ਬਾਈ ਮਾਈਕ ਲਾ ਲਓ, ਕੱਲੀ ਕੱਲੀ ਆਪਾਂ ਸਪਰੇਅ ਦੀ ਜਾਣਕਾਰੀ ਲੈਨੇ ਆ ਹਨਾ। ਤੇ ਜਿਹੜੀ ਤੁਹਾਨੂੰ ਬਈ ਇੱਥੇ ਸਪਰੇਅ ਮਿਲੂਗੀ ਉਹ ਮੰਨ ਕੇ ਚੱਲੋ ਕੰਪਨੀ ਦੀਆਂ ਮਿਲਣਗੀਆਂ। ਬਈ ਕਿੰਨੀਆਂ ਕੰਪਨੀਆਂ ਤੁਹਾਡੇ ਕੋਲੇ?
ਕੰਪਨੀਆਂ ਦਾ ਬਾਈ ਆਪਣੇ ਲਵੇ ਗੋਪੀ ਵੀਰੇ ਸਾਰੀਆਂ ਹੀ ਨੇ ਕੰਪਨੀਆਂ ਤਾਂ।
ਠੀਕ ਹੈ।
ਜਿਹੜੀ ਚੀਜ਼ ਜਿਵੇਂ ਕਿਸਾਨ ਨੂੰ ਲੋੜ ਆ ਗਈ ਵੀ ਮੈਂ ਖੇਤ 'ਚ ਆਹ ਚੀਜ਼ ਵਰਤਣੀ ਓ ਵਰਤਣੀ ਆ, ਵੀ ਮੈਂ ਸਾਨੂੰ ਲਿਆ ਕੇ ਦਿਓ, ਜੇ ਆਪਣੇ ਨਹੀਂ ਵੀ ਹਾਜ਼ਰ ਹੋਊ ਆਪਾਂ ਮੌਕੇ ਤੇ ਲਿਆ ਕੇ ਵੀ ਹਾਜ਼ਰ ਕਰ ਦਿੰਦੇ ਹਾਂ।
ਅੱਛਾ ਠੀਕ ਆ।
ਹਾਂ।
ਤੇ ਬਈ ਰੇਟ ਦਾ ਫਰਕ ਆ ਆਮ ਜਿਹੜੀਆਂ ਨਾਰਮਲ ਦੁਕਾਨਾਂ ਉਹਨਾਂ ਨਾਲੋਂ ਕਿੰਨਾ ਕੁ ਆ?
ਉਹਨਾਂ ਨਾਲੋਂ ਤਾਂ ਬਾਈ ਆਪਣਾ ਬੜਾ ਜ਼ਿਆਦਾ ਫਰਕ ਆ ਗੋਪੀ ਬਾਈ, ਅੱਧੋ ਅੱਧ ਦਾ ਫਰਕ ਆ।
ਇਤਰਾਜ਼ ਨਹੀਂ ਕਰਦੇ ਤੁਹਾਡੇ ਤੇ?
ਵੀ ਦੂਜੀਆਂ ਦੁਕਾਨਾਂ ਵਾਲੇ ਬਾਈ ਕਰਦੇ ਨੇ ਬਾਈ।
ਹਾਂ ਫੇਰ
ਸਾਨੂੰ ਤਾਂ ਅਸੀਂ ਨੇ ਸਾਨੂੰ 7-8 ਮਹੀਨੇ ਹੋਏ ਨੇ ਕਾਊਂਟਰ ਲਾਏ ਨੂੰ।
ਹੂੰ
ਸਾਨੂੰ ਜਿਹੜੇ ਇੱਧਰ ਦੁਕਾਨਾਂ ਨੇਗੀਆਂ ਬਾਈ, ਚੱਲ ਆਪਾਂ ਨਾਂ ਕਾਹਨੂੰ ਲੈਣੇ ਆ, ਨਾ ਆਪਾਂ ਦਿਸ਼ਾ ਦੱਸੀਏ, ਆਪਾਂ ਤਾਂ ਬਾਈ ਗਰੀਬ ਪਰਿਵਾਰ ਚ ਉੱਠੇ ਹੋਇਆਂਗੇ, ਅਗਲਿਆਂ ਦੇ ਵਧੀਆ ਸਾਰਾ ਕੁਝ ਹਨਾ ਬਾਈ।
ਹੂੰ ਹਾਂ, ਤਰਨਾਟ ਆ ਬੰਦੇ।
ਹਾਂ, ਤੇ ਉਹ ਬਾਈ ਇਹ ਗੱਲ ਜਿਵੇਂ ਹੁਣ ਉਰੋਂ ਸਾਡੇ ਲਵੋਂ ਇੱਕ ਦਿਨ ਬੰਦੇ ਆਏ ਲਵੋਂ ਭਾਵਾਂ ਬੱਦੀ ਪਿੰਡ ਆਗਾ, ਤੇ ਉਹ ਉਰੇ ਪਦਾਨ ਦਾ ਪਤਾ ਕਰਨ ਆ ਗਏ ਸਾਡੇ ਲਵੇ।
ਹੂੰ ਹਾਂ।
ਅਸੀਂ ਉਹਨਾਂ ਨੂੰ ਪਦਾਨ ਦਿੱਤੀ 82 ਰੁਪਏ ਕਿਲੋ।
ਹੂੰ
ਅਸੀਂ ਆਖਿਆ ਵੀ 82 ਰੁਪਏ ਰੇਟ ਆ।
ਹੂੰ
ਉਹ ਸਾਨੂੰ ਬੰਦੇ ਕਹਿੰਦੇ ਵੀ ਪਦਾਨ ਕੱਢ ਦੋ ਵੀ ਅਸੀਂ ਊਂ ਜਾ ਕੇ ਉਧਰਲੀਆਂ ਦੁਕਾਨਾਂ ਤੇ ਕੇਰਾਂ ਸਵਾਦ ਲੈ ਕੇ ਆਵਾਂਗੇ।
ਹੂੰ ਹੂੰ
ਅਸੀਂ ਆਖਿਆ ਕੋਈ ਨਹੀਂ ਜਾ, ਸਾਨੂੰ ਪੈਸੇ ਵੀ ਘਟਾ ਗਏ।
ਹੂੰ ਹੂੰ
ਉਹ ਬਾਗੇ ਬਾਈ। ਉਹ ਕਹਿੰਦੇ ਵੀ ਜਦੋਂ ਆ ਗਏ ਅਸੀਂ ਆਖਿਆ ਬਾਈ ਕੀ ਬਣਿਆ?
ਹੂੰ
ਕਹਿੰਦੇ ਯਾਰ ਉਹ ਲਾ ਰਹੇ ਸੀਗੇ ਪਦਾਨ 90 ਰੁਪਏ, 90, 95, 110। ਮਹਾ ਠੀਕ ਹੈ ਜੀ। ਤੇ ਮਹਾ ਵੀ ਤੁਸੀਂ ਨੇ ਕਿਹਾ ਨਹੀਂ? ਉਹ ਕਹਿੰਦੇ ਅਸੀਂ ਆਖਿਆ ਵੀ ਖਾਲਸੇ ਵਾਲੇ ਤਾਂ 80 82 ਰੁਪਏ ਪਦਾਨ ਦੇਈ ਜਾਂਦੇ ਨੇ। ਮਹਾ ਫਿਰ ਉਹ ਕੀ ਕਹਿੰਦੇ? ਉਹ ਕਹਿੰਦੇ ਨੇ ਕਿ ਵੀ ਉਹਨਾਂ ਨੇ ਤਾਂ ਮਰਨਾ ਯਾਰ, ਉਹਨਾਂ ਨੇ ਤਾਂ ਉੱਜੜਨਾ। ਵੀ ਹਜੇ ਕੱਲ ਦੁਕਾਨ ਕੀਤੀ ਹੈਗੀ।
ਗੱਲ ਮੈਂ ਤੇਰੀ ਇੱਕ ਹੋਰ ਕੱਟਦਾ।
ਹਾਂਜੀ।
ਜਿਹੜੀ 82 ਰੁਪਏ ਤੂੰ ਦਿੱਤੀ, ਉਹਨਾਂ ਨੇ ਉਹ 110 ਲਾਈ ਹੋਣੀ ਹੈ ਚੰਗੀ ਪਦਾਨ, ਹਨਾ?
ਹਾਂਜੀ ਵੀਰੇ।
ਤੂੰ 82 ਦੇ ਕੇ ਵੀ ਕਮਾਈ ਤਾਂ ਕਰੀ ਆ।
ਹਾਂ ਬਾਈ, ਕਮਾਈ ਕੀਤੀ ਆ। ਕਿੰਨੇ ਰੁਪਏ? 80 ਲੈ ਕੇ 82 ਦਿੱਤੀ ਆ।
ਠੀਕ ਆ। ਉਹ 80 ਲੈ ਕੇ 110, ਜਾਣੀ ਉਹ 30 ਰੁਪਏ ਕਿਲੋ ਮਗਰ ਕਮਾਉਂਦਾ, ਤੁਸੀਂ 2 ਰੁਪਏ।
2 ਰੁਪਏ ਬਾਈ।
ਬਈ ਇੱਕ ਦੀਨ ਧਰਮ ਆ, ਤੁਸੀਂ ਆਪਦੇ ਦੀਨ ਤੇ ਖੜੇ ਆ।
ਹਾਂਜੀ, ਹਾਂਜੀ।
ਹਨਾ? ਤੇ ਹੁਣ ਬਾਈ ਆਪਣਾ ਤੁਸੀਂ ਮਾੜਾ ਜਿਹਾ ਆਹ ਜਿਹੜੀਆਂ ਸਪਰੇਆਂ ਲੱਗੀਆਂ ਪਈਆਂ, ਇਹ ਵਿਖਾ ਦਿਓ ਕੱਲੀ ਕੱਲੀ ਵੀ ਕਿਹੜੀਆਂ ਕਿਹੜੀਆਂ, ਠੀਕ ਆ ਨਾ, ਤਾਂ ਕਿ ਭਰਾਵਾਂ ਨੂੰ ਪਤਾ ਲੱਗ ਜੇ ਵੀ ਇੱਥੇ ਕਿਹੜੇ ਕਿਹੜੇ ਜਿਹੜੇ ਹੈਗੇ ਕੀਟਨਾਸ਼ਕ ਜਾਂ ਫੰਗੀਸਾਈਡ ਉਹ ਮਿਲਦੇ ਆ। ਤੇ ਇੱਕ ਬਾਈ ਹੋਰ ਗੱਲ ਦੱਸਦਾ ਮੈਂ, ਵੀਡੀਓ 'ਚ ਇੰਨੀ ਗੱਲ ਦੱਸਦੀ, ਬਾਸਮਤੀ ਤੇ ਮੁੱਛਲ ਹੁਣ ਬਬੋਲੇ 'ਚ ਆ।
ਹਾਂਜੀ ਵੀਰੇ।
ਤੇ ਉਹਨੂੰ ਕੰਡੀ ਰੋਗ ਦਾ ਹੱਲ, ਉਹ ਸਾਰੀ ਜਾਣਕਾਰੀ ਦੇ ਦੀ ਬਾਈ ਬਣ।
ਠੀਕ ਹੈ ਜੀ।
ਹਾਂਜੀ।
ਤੇ ਹੁਣ ਜਿਵੇਂ ਮੂਹਰੇ ਬਾਈ ਦਿੱਕਤ ਆ ਰਹੀ ਹੈਗੀ ਆਪਣਾ, ਪਹਿਲੀ ਤਾਂ ਆ ਰਹੀ ਹੈਗੀ ਹੁਣ ਉੱਲੀ ਰੋਗ ਦੀ ਸਮੱਸਿਆ ਬਾਈ। ਉੱਲੀ ਰੋਗ ਤੋਂ ਆਪਾਂ ਬਾਈ ਫੰਗੀਸਾਈਡ ਆਪਣੇ ਲਵੇ ਸਾਰੇ ਪਏ ਨੇਗੇ।
ਠੀਕ ਆ।
ਠੀਕ ਆ ਵੀਰੇ।
ਠੀਕ ਆ।
ਤੇ ਆਹ ਪਿਆ ਗਾ ਸ੍ਰੀ ਰਾਮ ਦਾ ਕਸਟੂਡੀਆ, ਪ੍ਰਜਾਤ ਦਾ ਕਸਟੂਡੀਆ ਪਿਆ ਗਾ ਬਾਈ ਆਪਣੇ ਲਵੇ। ਤੇ ਪਲਸਰ ਪਈ ਆ ਬਾਈ ਆਪਣੇ ਲਵੇ।
ਠੀਕ ਆ, ਇਨਸੈਕਟੀਸਾਈਡ ਦੀ।
ਹਾਂ ਜੀ। ਨੈਟਿਵ ਉਹ ਪਈ ਆ ਬਾਈ ਆਪਣੇ ਲਵੇ ਉੱਲੀ ਰੋਗ ਤੋਂ।
ਠੀਕ ਆ।
ਹੁਣ ਜਿਵੇਂ ਨੰਬਰ 2 ਤੇ ਪਰੇਸ਼ਾਨੀ ਆਊਗੀ ਬਾਈ ਮੁੰਜਰ ਕੱਟ, ਲੜੀ ਕੱਟ, ਸੁੰਡੀ ਦੀ।
ਹਾਂ।
ਜਿਹੜੀ ਮੁੰਜਰਾਂ ਕੱਟਦੀ ਆ। ਉਹਦੇ ਤੋਂ ਆ 5% ਇਮਾਮੈਕਟਨ ਪਈ ਆ ਗਈ ਬਾਈ, ਤੇ ਬਾਇਰ ਦੀ ਫੇਮ ਪਈ ਆ।
ਠੀਕ ਆ।
ਠੀਕ ਹੈ ਜੀ। ਤੇ ਆਹ ਆਪਣੇ ਲਵੇ ਤੜਕਾ ਲੱਗੇ ਹੋਏ ਵਾਲੀਆਂ 1.9 ਪਈਆਂ ਨੇਗੀਆਂ।
ਤੜਕੇ ਦਾ ਬਾਈ ਕੀ ਮਤਲਬ ਆ?
ਤੜਕਾ ਮਤਲਬ ਬਾਈ ਜਿਵੇਂ ਹੁਣ ਹਾਂ, ਜਿਵੇਂ ਹੁਣ ਆਹ
ਰਲਗਾਂ ਮਿਲਗਾਂ। ਮੈਂ ਤਾਂ ਸਮਝ ਗਿਆ, ਦੱਸਣਾ ਲੋਕਾਂ ਨੂੰ।
ਹਾਂ ਜੀ, ਜਿਵੇਂ ਇਮਾਮੈਕਟਨ 5% ਆ ਇਹ। ਇਹਦੇ 'ਚ ਸਿਰਫ 5% ਕੱਲੀ ਇਮਾਮੈਕਟਨ ਹੀ ਮਿਲੂਗੀ।
ਠੀਕ ਆ।
ਇਹਦੇ 'ਚ ਕੀ ਹੁੰਦਾ ਹੈਗਾ, ਇਹਦੇ 'ਚ ਥੋੜੀਆਂ ਥੋੜੀਆਂ ਦੂਜੀਆਂ ਦਵਾਈਆਂ ਦਾ ਵੀ ਵੀਰੇ ਤੜਕਾ ਲਾਇਆ ਹੁੰਦਾ।
ਬਰਫੀਨੋ, ਬਰਫੂਨੋ ਜਾਂ ਸਾਈਪਰ ਆ ਜਾਂ
ਹਾਂ, ਲੈਮੜਾ ਲੂਮੜਾ ਸਾਰੀਆਂ ਕਾਸੀਆਂ ਬਾਈ।
ਤਾਂਹੂੰ ਇਹ ਪਿੰਡਾਂ ਮਚਾਉਂਦੇ।
ਹਾਂ, ਤਾਂ ਬਾਈ ਇਹ ਥੋੜੀ ਜਿਹੀ ਦਿੱਕਤ ਦਿੰਦੀਆਂ ਨੇਗੀਆਂ ਪਿੰਡਾਂ ਮਚਾਉਣ ਦੀ।
ਧੂਈ ਬਹੁਤ ਮੱਚਦੀ ਆ ਬਾਈ।
ਹਾਂ ਜੀ, ਹਾਂ।
ਕਰਦੇ ਆ ਬਾਈ, ਪਤਾ ਹੀ ਆ ਸਾਨੂੰ।
ਹਾਂ ਬਾਈ।
ਆਮ ਬਾਈ ਜ਼ਿਮੀਂਦਾਰਾਂ ਦੇ ਪੁੱਤ ਆਂ, ਮੈਂ ਵੀ ਇਹੀ ਹਾਲਾਤਾਂ ਚੋਂ ਗੁਜ਼ਰਦਾ ਨਿੱਤ। ਕੋਈ ਇਹ ਨਹੀਂ ਬਈ ਕੱਲੀ ਐਡਵਰਟਾਈਜ਼ਮੈਂਟ ਹੀ ਆ। ਇਹ ਚੈਸ ਆ ਗਈ ਹੈ ਨਾ ਬਾਈ?
ਇਹ ਚੈਸ ਸ੍ਰੀ ਰਾਮ ਦੀ ਆ ਬਾਈ।
ਠੀਕ ਆ।
ਆਹ ਚੈਸ ਪਈ ਆ ਆਪਣੇ ਲਵੇ ਸਿੰਜੈਂਟਾ ਕੰਪਨੀ ਦੀ ਬਾਈ।
ਠੀਕ ਆ।
ਠੀਕ ਹੈ ਜੀ।
ਠੀਕ ਆ।
ਤੇ ਇਧਰ ਆ ਕ੍ਰੌਪ ਕੇਅਰ ਦੀ ਪਈ ਹੈਗੀ।
ਠੀਕ ਆ।
ਆਹ ਸਵਾਸਟਿਕ ਦੀ ਚੈਸ ਪਈ ਹੈਗੀ ਵੀਰੇ।
ਠੀਕ ਆ।
ਆਹ ਆ ਗਈ ਓਸੀਨ, ਓਸੀਅਨ ਕੰਪਨੀ ਦੀ ਆ ਬਾਈ ਇਹ।
ਜਾਪਾਨ ਦਾ ਟੈਕਨੀਕਲ ਆ ਇਹ।
ਜੀ, ਜੀ, ਜੀ।
ਹਾਂ।
ਤੇ ਆਹ ਪ੍ਰਜਾਤ ਕੰਪਨੀ ਦੀ ਓਸੀਨ ਆ ਗਈ ਬਾਈ।
ਠੀਕ ਆ।
ਆਹ UPL ਦੀ ਆ ਗਈ ਬਾਈ।
ਠੀਕ ਆ।
ਤੇ ਇੱਧਰ ਆ ਗਈ ਆਪਣੇ ਲਵੇ ਕ੍ਰਿਸ਼ੀ ਕ੍ਰੌਪ ਦੀ ਓਸੀਨ।
ਠੀਕ ਆ।
ਠੀਕ ਹੈ ਜੀ। ਇੱਕ ਤਾਂ ਆਪਣੇ ਲਵੇ ਬਾਈ ਹੁਣ ਜਿਹੜੀ ਜ਼ਿਆਦਾ ਦਿੱਕਤ ਆ ਰਹੀ ਹੈਗੀ ਝੋਨਿਆਂ ਤੇ ਵੀ ਐਂਡ ਤੇ ਜਾ ਕੇ ਹੁਣ ਫੋਕ ਦਾ ਕੰਮ ਜ਼ਿਆਦਾ ਵੱਧਦਾ ਬਾਈ, ਫੋਕ ਪੈ ਜਾਂਦੀ ਹੈਗੀ ਜਿਵੇਂ ਹਨਾ।
ਹੂੰ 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 ਵਾਧਾ ਬਈ ਵਾਧਾ, ਕੋਈ ਚੱਕਰ ਨਹੀਂ।
ਤੇ ਕਿਸਾਨ ਨੂੰ ਕੀ ਆ ਬਾਈ, ਕਿਸਾਨ ਨੂੰ ਦਾਣਿਆਂ ਦੀ ਲੋੜ ਆ ਗਈ, ਉਹਨੂੰ ਫੋਕ ਤਾਂ ਚਾਹੀਦਾ ਨਹੀਂ ਹਨਾ, 6 ਮਹੀਨਿਆਂ ਦੀ ਕਮਾਈ ਆ ਬਾਈ ਹਨਾ।
ਨਹੀਂ ਚਾਹੀਦਾ। ਹਾਂ, ਸਹੀ ਗੱਲ ਆ ਬਈ।
ਤੇ ਉਹਦੇ ਤੋਂ ਬਾਈ ਆਪਣਾ ਆਹ ਲੀਟਰ ਆਉਂਦਾਗਾ ਉੱਤਮ ਕਿਸਾਨੀ ਪਲੱਸ 6 ਜੀ।
ਹਾਂ
ਇਹਦੇ ਵਿੱਚ 13045 ਬੋਰਨ ਪੋਟਾਸੀਅਮ, ਇਹਦੇ ਵਿੱਚ ਤਿੰਨੇ ਚਾਰੇ ਚੀਜ਼ਾਂ ਹੈਗੀਆਂ ਨੇ ਬਾਈ।
ਹਾਂ ਹਾਂ,
ਜਿਵੇਂ ਹੁਣ ਆਹ ਪਿਆ ਹੈਗਾ ਸਾਡੇ ਲਵੇ 13045,
ਠੀਕ ਆ। ਹਾਂ
ਕੰਪਨੀ ਨਹੀਂ ਬਾਈ ਆਪਾਂ ਦਿਖਾ, 13045 ਪਿਆ, ਉਧਰ ਬੋਰਨ ਪਿਆਗਾ ਬਾਈ, ਪੋਟਾਸ ਪਿਆ।
ਹੂੰ ਹੂੰ ਹੂੰ
ਸਾਨੂੰ ਤਾਂ ਕੋਈ ਚੱਕਰ ਨਹੀਂ ਹੈਗਾ ਬਾਈ, ਅਸੀਂ ਤਾਂ ਚੀਜ਼ ਦੇਣੀ ਅਗਲੇ ਨੂੰ, ਸਾਡੇ ਤਾਂ ਪੈਸੇ ਬਣਨਗੇ।
ਬਾਈ ਜਿਹੜਾ ਬੋਰ ਦਾ 70 ਦਿਨਾਂ ਤੋਂ ਬਾਅਦ ਜਦੋਂ ਮਰਜ਼ੀ ਕਰ ਸਕਦੇ ਆਪਾਂ।
ਜਦੋਂ ਮਰਜ਼ੀ ਵੀਰੇ, ਜਦੋਂ ਬਸ ਪੱਕਣ ਤੇ ਆ ਗਿਆ ਝੋਨਾ ਉਦੋਂ ਕਰ ਦੋ,
ਅਸੀਂ ਨਹੀਂ, ਅਸੀਂ ਭੰਬੋਲੇ ਤੋਂ ਥੋੜਾ ਜਿਹਾ ਟਾਈਮ ਪਹਿਲਾਂ ਕਰਤਾ, ਕੋਈ ਦਿੱਕਤ ਵਾਲੀ ਗੱਲ ਤਾਂ ਨਹੀਂ?
ਕੋਈ ਦਿੱਕਤ ਵਾਲੀ ਗੱਲ ਨਹੀਂ ਬਾਈ।
ਕਿਉਂਕਿ ਪਤਾ ਕੀ ਗੱਲ ਆ, ਸਾਡੀਆਂ ਬਾਜ਼ੀਆਂ ਵਾਲੀਆਂ ਆਈਆਂ ਪਈਆਂ ਸੀ, ਮੈਂ ਬੰਦਿਆਂ ਤੋਂ ਪਹਿਲਾਂ ਕਰਾਤਾ।
ਠੀਕ ਆ ਬਾਈ,
ਹੁਣ ਸਾਡੇ ਬੰਦੇ ਵੀ ਤੇ ਮੇਰਾ ਪਲੱਸ ਭਰਾ ਵੀ ਬਾਜ਼ੀਆਂ 'ਚ ਬਿਜੀ ਆ ਦੂਸਰ ਦੀਆਂ 'ਚ।
ਠੀਕ ਹੈ, ਠੀਕ ਹੈ,
ਅਸੀਂ ਕਰਾਤਾ 70 ਤੋਂ 72 ਕੁ ਦਿਨਾਂ ਤੇ, ਪਰ ਵੀ ਅਸੀਂ ਉਵੇਂ ਹੀ ਕਰਾਇਆ ਸੀਗਾ, ਸਾਨੂੰ ਝਾੜ ਟੌਪ ਦਾ ਮਿਲਿਆ।
ਕੋਈ ਚੱਕਰ ਵਾਲੀ ਗੱਲ ਵਧੀਆ ਮਿਲਿਆ ਬਾਈ, ਕੋਈ ਜ਼ਿਆਦਾ ਫੋਕ ਤਾਂ ਨਹੀਂ ਤੀ ਬਸ ਫਿਰ ਬਾਈ ਇਹੀ ਟਾਈਮ ਆ ਇਹਦਾ।
ਹਾਂ ਬਹੁਤ। ਨਾ ਨਾ ਬਾਈ, ਮੈਂ ਬਾਈ ਜਿਆਦੇ 13045 ਨਹੀਂ, ਮੈਂ 052 34 ਤੇ ਬੋਰਨ ਕਰਦਾ। ਹਾਂ ਬਾਈ, ਪਰ ਅਸੀਂ ਕਰਨਾ ਹੀ ਲਾਜ਼ਮੀ ਹੁੰਦੀ ਆ।
ਓਕੇ, ਠੀਕ ਆ, ਠੀਕ ਆ ਬਾਈ,
ਕਈ ਵਾਰੀ ਤਾਂ ਮੈਂ ਬੋਰਨ ਤੇ 052 34 ਦੀਆਂ ਸਪਰੇਆਂ ਦੋ ਕਰ ਜਾਂਦਾ, ਉਹ ਉਦੋਂ ਵੀ ਰਿਜ਼ਲਟ ਚੰਗਾ ਮਿਲਦਾ ਬਾਈ।
ਠੀਕ ਆ ਵੀਰੇ, ਠੀਕ ਆ ਭਰਾ।
ਜਿਹੜੇ ਟਾਈਮ ਸਾਡੇ ਮੀਂਹ ਵਾਲੇ ਪਏ ਸੀਗੇ ਨਾ ਆਪਣੇ, ਉਹ ਟਾਈਮ ਵੀ 52 ਮਣ ਕਣਕ ਹੋਈ ਸੀ।
ਹੁਣ ਬਾਈ ਤੈਂ ਕੋਈ ਵਾਹਣ ਆਗਾ ਜਿਹੜਾ ਤੇਰੇ ਲਵੇ ਕੋਈ 3 ਕੁ ਕਿੱਲੇ ਜਾਂ 4 ਕਿੱਲੇ ਤਾਂ ਛੱਡਿਆ ਹੋਇਆਗਾ ਕੋਈ ਵੀ ਜਿਹਦੇ ਚ ਆਪਣਾ
ਹਾਂ, ਸਾਡੇ ਕੋਲੇ ਬਾਸਮਤੀ ਦੇ ਹੈਗੇ 4 ਕਿੱਲੇ।
ਇਹਦਾ ਅੱਧਾ ਲੀਟਰ ਤੈਨੂੰ ਬਾਈ ਮੈਂ ਟਰਾਇਲ ਵਜੋਂ ਦਊਂਗਾ, ਫੇਰ ਦੱਸੀ ਮੈਨੂੰ
ਠੀਕ ਆ, 4 ਕਿੱਲੇ ਇੱਕ ਕਨਾਲ ਥਾਂ ਦੀ ਆ, ਉਹ ਸਾਡੇ ਹਜੇ ਸਪਰੇਅ ਕਰੀ ਨਹੀਂ।
ਉਹ ਮੈਨੂੰ ਬਾਅਦ ਚ ਦੱਸੀ ਬਾਈ, ਤੈਨੂੰ ਮੈਂ ਅੱਧਾ ਲੀਟਰ ਦਊਂਗਾ ਇਹਦਾ।
ਠੀਕ ਆ, ਠੀਕ ਆ ਬਈ।
ਹਾਂ, ਕਿਉਂਕਿ ਇਹ 1 ਲੀਟਰ ਪੈਂਦਾ ਹੈਗਾ ਬਾਈ ਪੂਰਾ 6 ਕਿੱਲਿਆਂ ਤੇ ਪੈਂਦਾ ਹੈਗਾ।
ਅੱਛਾ, ਠੀਕ ਆ, ਠੀਕ
ਹਾਂ, 3 ਕਿੱਲਿਆਂ ਤੇ ਅੱਧਾ ਲੀਟਰ ਦਾ ਤੁਹਾਨੂੰ ਟਰਾਇਲ ਦਊਂਗਾ, ਫੇਰ ਦੇਖਿਓ ਝੱਟ ਗਾਹਾਂ ਨੂੰ ਬਾਈ ਆਹ ਚੀਜ਼ਾਂ ਭੁੱਲ ਜਾਓਗੇ।
ਠੀਕ। ਲੈ ਵੀ ਮਿੱਤਰੋ, ਤੁਹਾਨੂੰ ਮੈਂ ਵੀਡੀਓ 'ਚ ਵੀ ਜਮਾਂ ਬਾਈ ਨੇ ਟ੍ਰਾਇਲ ਦੱਸਤਾ, ਤੇ ਤੁਹਾਨੂੰ ਮੈਂ ਜਦੋਂ ਝੋਨਾ ਵੱਢਿਆ ਉਦੋਂ ਵੀ ਰੀਲ ਪਾ ਕੇ ਦੱਸੂ ਵੀ ਵਾਕਈ ਇਹਨੇ ਰਿਜ਼ਲਟ ਦਿੱਤਾ ਕਿ ਨਹੀਂ, ਕਿਉਂਕਿ ਗਾਂਹ ਬਾਈ ਕਣਕ ਝੋਨੇ ਦਾ ਆਈ ਜਾਣੇ ਆ।
ਉਹਦਾ ਆਈ ਜਾਣੇ ਨੇ ਬਾਈ, ਜਿਹੜੀ ਲੈਬੋਰਟਰੀ ਆ, ਲੈਬੋਰਟਰੀ ਕਿਸਾਨ ਦੇ ਖੇਤ 'ਚ ਆ।
ਹਾਂ, ਸਹੀ ਗੱਲ ਆ ਬਾਈ, ਸਹੀ ਗੱਲ ਆ। ਸੋ ਬਾਈ ਇੱਧਰ ਮੈਂ ਝਾਤੀ ਮਾਰਦਿਆਂ ਕੈਮਰੇ ਵਾਲੇ ਨੂੰ ਆਖੂੰਗਾ ਬਈ ਆਹ ਜਿਹੜੇ ਭਰਾ ਨਾ ਇਹ ਸਾਰੇ ਇੱਥੇ ਸਪਰੇਅ ਖਰੀਦਣ ਵਾਸਤੇ ਆਏ ਆ, ਕੀਟਨਾਸ਼ਕ। ਤੇ ਤੁਸੀਂ ਹੁਣ ਆਖੋਗੇ ਵੀ ਵਿੱਚ ਬੇਟੀ ਕਿਵੇਂ ਬੈਠੀ ਆ? ਉਹ ਬੇਟੀ ਬਾਈ ਇਹਦੀ ਆਪਦੀ ਬਾਈ ਦੀ ਆ, ਇੱਥੇ ਰੀਲ ਬਣਾਉਣ ਵਾਸਤੇ ਹੀ ਆਈ ਸੀਗੀ। ਉਹ ਬਾਈ ਇਹਨਾਂ ਦੇ ਡਾਕਟਰ ਸਾਹਿਬ ਆ, ਭਲਵਾਨ ਸਾਹਿਬ, ਬਾਈ ਕਾਲਾ ਭਲਵਾਨ, ਹਾਂ ਉਹ ਭਲਵਾਨ ਵੀ ਕਹਿੰਦੇ ਆ ਨਾ।
ਕਾਲਾ ਨੰਬਰਦਾਰ। ਹਾਂ ਜੀ, ਹਾਂ ਜੀ,
ਹਾਂ, ਤੇ ਆ ਬਾਈ ਦਾ ਇੱਥੇ ਮੰਨ ਕੇ ਚੱਲੋ ਕੈਸ਼ ਕਾਊਂਟਰ ਆ, ਸਾਰੇ ਕੁੱਲ ਪੈਸਟੀਸਾਈਡ ਪਿਆ ਇੱਥੇ। ਮਗਰਲੇ ਪਾਸੇ ਬਾਈ ਦਾ ਸਟੋਰ ਆ, ਇਹਨਾਂ ਥੋੜੀਆਂ ਹੀ ਸੀਸੀਆਂ ਜਿਹੀਆਂ ਰੱਖੀ ਬੈਠੇ ਆ, ਮਗਰ ਸਟੋਰ ਆ, ਜਿੰਨਾ ਮਰਜ਼ੀ ਸਟਾਕ ਆ। ਤੇ ਬਾਈ ਇੱਕ ਵੀਡੀਓ ਕਾਲ ਵਿੱਚ ਹੀ ਲਾ ਦੇ, ਭਰਾ ਨੇ ਆਖਿਆ ਸੀਗਾ, ਹਨਾ?
ਹਾਂ ਜੀ, ਉਹ
ਬਾਈ ਪਤਾ ਕੀ ਗੱਲ ਆ, ਬਾਈ ਹੋਮ ਡਿਲੀਵਰੀ ਕਰਦੇ ਆ। ਆਪਾਂ ਪਿਛਲੀ ਵੀਡੀਓ 'ਚ ਆਖਿਆ ਸੀ ਵੀ ਬਾਈ ਹੋਮ ਡਿਲੀਵਰੀ ਕਰਦੇ ਆ। ਕਈ ਵਾਰੀ ਅਗਲੇ ਨੂੰ ਆਏਂ ਹੁੰਦਾ ਯਾਰ ਬਈ ਇਹ ਤਾਂ ਭਕਾਨਾ। ਜਿਹੜਾ ਇਹਨਾਂ ਦਾ ਦੂਜਾ ਭਰਾ ਬਾਈ ਕੁਲਵਿੰਦਰ ਹੀ ਹੈ ਨਾ ਉਹਨਾਂ ਦਾ?
ਉਹਦਾ ਨਾਮ ਹਰਵਿੰਦਰ ਹੈ ਵੀਰੇ, ਮੇਰਾ ਨਾਮ ਕੁਲਵਿੰਦਰ।
ਹਾਂ, ਉਹ ਦੂਜਾ ਜਿਹੜਾ ਭਰਾ ਬਾਈ, ਉਹ ਅੱਜ ਡਿਲੀਵਰੀ ਲੈ ਕੇ ਗਿਆ। ਕਿਹੜੀ ਸਾਈਡ ਗਿਆ ਬਾਈ?
ਉਹ ਗਿਆ ਬਾਈ ਮੋਗਾ ਵੱਲ।
ਅੱਛਾ, ਮੋਗੇ ਕੰਨੀ।
ਮੋਗੇ ਵੱਲ।
ਤਾਂ ਕਰਕੇ ਬਾਈ ਅਸੀਂ ਨਾ ਵਿੱਚੇ ਆਵੇ ਤੁਹਾਨੂੰ ਵੀਡੀਓ ਕਾਲ ਲਾ ਕੇ ਵਿਖਾਉਣੇ ਆ ਬਈ ਕਿਸੇ ਭਰਾ ਨੂੰ ਆਏਂ ਨਾ ਹੋਵੇ ਬਈ ਇਹਨਾਂ ਨੇ ਹੋਮ ਡਿਲੀਵਰੀ ਨਹੀਂ ਦੇਣੀ ਜਾਂ ਬਈ ਇਹ ਗੱਪ ਮਾਰਦੇ ਆ, ਕਿਹੜਾ ਇੰਨੀ ਵਾਰ ਲੋਕਾਂ ਨੇ ਸਪਰੇਹਾਂ ਮੰਗਾਉਣੀਆਂ, ਰੇਹਾਂ ਮੰਗਾਉਣੀਆਂ। ਨਹੀਂ ਬਾਈ, ਇਹੋ ਜਿਹੀ ਗੱਲ ਨਹੀਂ, ਹੋਮ ਡਿਲੀਵਰੀ ਬਾਈ ਕਰਦੇ ਆ। ਲਾਤਾ ਬਾਈ ਕਾਲ?
ਹਾਂ।
ਕਾਲ ਠੀਕ ਆ।
ਖੜ ਕੇ ਗੱਲ ਕਰ ਲਾ ਮਾੜੀ ਜੀ।
ਆ ਬਾਈ, ਬਾਈ ਦਾ ਆਵੇ ਕਾਲ ਲੱਗਿਆ ਬਾਈ ਆ। ਨਹੀਂ ਨਹੀਂ, ਤੂੰ ਆ ਮਾੜਾ ਜਿਹਾ ਬਾਈ, ਕੈਮਰਾ ਚੱਲੀ ਜਾਂਦਾ, ਆਪਦਾ ਫੇਸ ਵਿਖਾ ਦੇ। ਆਹ ਵੇਖ ਲਓ ਬਾਈ, ਬਾਈ ਸਪਰੇਅ ਲੈ ਕੇ ਗਿਆ ਕਿਤੇ ਪਾਸੇ, ਥੋੜਾ ਜਿਹਾ ਨੈਟਵਰਕ ਦੀ ਪ੍ਰੋਬਲਮ ਆ ਬਈ ਕੱਟੀ ਦਾ। ਆਹ ਮੋਟਰਸਾਈਕਲ ਆ, ਆਹ ਵੇ ਹਾਈਵੇ ਤੇ ਤੁਰਿਆ ਜਾਂਦਾ, ਮੋਗੇ ਵਾਲੀ ਸਾਈਡ ਗਿਆ। ਬਈ ਆਪਾਂ ਯਾਰ ਮੰਨ ਕੇ ਚੱਲ, ਆਪਾਂ ਕੋਈ ਗੱਪ ਅੱਜ ਤੱਕ ਨਾ ਹੀ ਮਾਰਿਆ ਤੇ ਨਾ ਹੀ ਮਾਰਨਾ, ਸੱਚੀ ਸੁੱਚੀ ਗੱਲ ਕਰਨੀ ਆ। ਤੁਸੀਂ ਬਾਈ ਘਰੇ ਬੈਠੇ ਵੀ ਬਾਈ ਤੋਂ ਸਪਰੇਅ ਮੰਗਾ ਸਕਦੇ ਹੋ ਕਿਸੇ ਵੀ ਕਿਸਮ ਦੀ, ਕੱਲਾ ਪੰਜਾਬ 'ਚ ਨਹੀਂ, ਹਰਿਆਣੇ 'ਚ ਵੀ ਜਾਂ ਰਾਜਸਥਾਨ 'ਚ ਵੀ। ਫਾਇਦਾ ਬਹੁਤ ਹੋਊਗਾ ਬਾਈ। ਇੱਕ ਵਾਰੀ ਬਾਈਆਂ ਨੂੰ ਤੁਸੀਂ ਫੋਨ ਲਾ ਕੇ ਕੰਟੈਕਟ ਕਰਕੇ ਪੁੱਛੋ ਲਾਜ਼ਮੀ। ਤੇ ਅੱਜ ਬਾਈ ਮੰਨ ਕੇ ਚੱਲੋ ਇਸੇ ਕਰਕੇ ਹੀ ਆਪਣੇ ਪੰਜਾਬ ਦੀ ਜਿਹੜੀ ਪਹਿਲੀ ਧੀ ਆ Ramandeep kaur markhai, ਉਹ ਇੱਥੇ ਆਏ ਆ, ਕਿਉਂਕਿ ਇਹ ਵੀ ਇੱਕ ਸੱਚੇ ਇਨਸਾਨ ਆ ਤੇ ਸੱਚੇ ਇਨਸਾਨਾਂ ਕੋਲੇ ਸੱਚਾ ਇਨਸਾਨ ਚੱਲ ਕੇ ਜਾਂਦਾ ਹੀ ਆ। ਕਰ ਦਿਓ ਬਾਈ ਵੀਡੀਓ ਸ਼ੇਅਰ ਦੱਬ ਕੇ ਬਾਈ ਬਣ ਕੇ, ਕਿਸੇ ਕਿਸਾਨ ਦਾ ਭਲਾ ਹੋ ਜੇ, ਕਿਉਂਕਿ ਨਹੀਂ ਆਪਣਾ ਤਾਂ ਅੱਜ ਤੱਕ ਘਾਟੇ ਹੀ ਹੋਏ ਆ, ਫਾਇਦੇ ਕਿਤੇ ਹੋਏ ਨਹੀਂ। ਤਾਂ ਕਰਕੇ ਬਾਈ ਅਸੀਂ ਇਹੋ ਜਿਹੇ ਕੈਸ਼ ਕਾਊਂਟਰਾਂ ਦੀਆਂ ਵੀਡੀਓ ਪਾਉਣੇ ਆ, ਕਿਸਾਨੀ ਨੂੰ ਅੱਗੇ ਲਿਆਈਏ। ਮਿਲਦੇ ਆ ਨਵੀਂ ਵੀਡੀਓ ਨਾਲ, ਧੰਨਵਾਦ ਮਿੱਤਰੋ।